ਸਿਮਰ, ਆ ਕੀ ਖੜਕਾਂਦੀ ਹੈ ਕਿਚਨ ਵਿੱਚ? ਕੀ ਬਣਾਉਂਦੀ ਸੂ? Banana shake? ਹਾਂ, ਪਾਪਾ ਜੀ ਨੇ ਵੀ ਤੈਨੂੰ ਆਖਿਆ ਕਿ ਮੈਂ ਪੀਣਾ ਵੇ ਤੇ ਤੂੰ ਮਿੱਠਾ ਪਾ ਲਿਆ ਵੇ। ਇਹਨੂੰ ਚੇਤਾ ਭੁੱਲ ਜਾਂਦਾ ਏ ਵਿਚਾਰੀ ਨੂੰ, ਐਦਾਂ ਨਹੀਂ ਕਸੂਰ ਹੈਗਾ। ਤੂੰ ਨਾ ਸਵੇਰੇ ਉੱਠ ਕੇ ਬਦਾਮ ਮੈਂ ਭਿਓਏ ਹੁੰਦੇ ਨੇ ਫਰਿੱਜ ਵਿੱਚੋਂ, ਪੰਜ ਬਦਾਮ ਰੋਜ਼ ਖਾਇਆ ਕਰ ਸਿਮਰ। ਤੇ ਜਾਂ ਕੱਲ ਜਿਹੜਾ ਸੂਟ ਲਿਆਈ ਏ ਉਹ ਲਿਆ ਵਿਖਾ, ਜਿਹੜਾ ਇੱਕ ਮੇਰੇ ਵਾਸਤੇ ਲਿਆਈ ਏ ਤੇ ਇੱਕ ਆਪਣੇ ਵਾਸਤੇ। ਹਾਂ, ਮੈਂ ਰੈੱਡ ਨਹੀਂ ਪਾਉਂਦੀ ਤੇ ਇਹਨੂੰ ਵਿਚਾਰੀ ਨੂੰ ਨਾ ਚੇਤਾ ਭੁੱਲ ਗਿਆ, ਇਹਨੂੰ ਚੇਤਾ ਭੁੱਲ ਗਿਆ ਕਿ ਮੰਮਾ ਨੇ ਇੱਕ ਬਲੈਕ ਲਿਆਈ ਤੇ ਇੱਕ ਰੈੱਡ, ਤੇ ਇਹਨੂੰ ਪਤਾ ਕਿ ਮੈਂ ਪਾਣਾ ਨਹੀਂ ਹੈਗਾ, ਇਹਨੂੰ ਚੇਤਾ ਭੁੱਲ ਗਿਆ ਸੀ। ਪਤਾ ਤੇ ਹੈਗਾ ਵੀ। ਚੱਲ ਪੁੱਤਰ, ਤੂੰ ਦੋ ਸੂਟ ਸਵਾ ਲਾ, ਕੋਈ ਗੱਲ ਨਹੀਂ, ਮੈਂ ਹੋਰ ਲੈ ਆਵਾਂਗੀ। ਐ ਨਾ ਸਰਦਾਰ ਜੀ ਜਾਣ ਬੁੱਝ ਕੇ ਲਿਆਈਏ, ਇਹਨੂੰ ਪਤਾ ਸੀ ਕਿ ਮੈਂ ਨਾ ਬਲੈਕ ਪਾਣਾ ਵੇ ਨਾ ਰੈੱਡ ਪਾਣਾ ਵੇ। ਇਹ ਆਪਣੀ ਮਾਂ ਨਾਲ ਗੱਲਾਂ ਕਰਦੀ ਪਈ ਸੀ ਫੋਨ ਤੇ ਕਿ ਮੈਂ ਜਾਣ ਬੁੱਝ ਕੇ ਦੋਨੋਂ ਕਲਰ ਉਹ ਲਿਆਂਦੇ ਨੇ ਜਿਹੜੇ ਮੰਮਾ ਨੂੰ ਪਸੰਦ ਨਹੀਂ ਹੈਗੇ। ਐ ਚਲਾਕ ਬੜੀ ਹੈ ਮੇਰੀ ਨੂੰਹ, ਪਰ ਮੈਂ ਮੂੰਹ ਤੇ ਨਹੀਂ ਨਾ ਹੁਣ ਕਹਿ ਸਕਦੀ, ਫਿਰ ਬਣਾ ਕੇ ਰੱਖਣੀ ਪੈਂਦੀ ਹੈ ਨਾ ਘਰ ਵਿੱਚ, ਕੀ ਕਰੀਏ। ਬੜੀ ਅੱਛੀ ਹੈ ਵੈਸੇ ਮੇਰੀ ਸਿਮਰ।